ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੁਪਹਿਰ ਦਾ 1:30 ਵੱਜ ਗਿਆ। ਅੱਜ ਤਰੀਕ ਹੈਗੀ 11 ਮਰਤ, ਦਿਨ ਹੈਗਾ ਮੰਗਲਵਾਰ। 11 ਤਰੀਕ ਹੈ, ਦਿਨ ਮੰਗਲਵਾਰ ਹੋ ਗਿਆ ਜੀ। ਦੁਪਹਿਰ ਦਾ ਟਾਈਮ ਹੋ ਗਿਆ। ਸਾਡਾ ਮੁੰਡਾ ਰੋਟੀ ਖਾਣ ਆ ਗਿਆ, ਪੱਖਾ ਲਾਈ ਬੈਠਾ। ਰੋਟੀ ਖਾ ਰਿਹਾ? ਹੋਰ ਲਿਆਵਾਂ ਰੋਟੀ? ਆ ਪੱਖਾ ਲਾ ਰੱਖਿਆ। 1:30 ਵੱਜ ਗਿਆ ਹਾਲਾ। ਇਹ ਕੱਪੜੇ ਧੋਤੇ ਪਏ ਨੇ, ਹਾਲੇ ਤਹਿ ਮਾਰਨਾ ਪਿਆ ਇਹਨਾਂ ਨੇ। ਹਾਲੇ ਅੱਧੇ ਕੱਪੜੇ ਉੱਪਰ ਲਾ ਕੇ ਲਿਆਉਣੇ ਨੇ। ਮੈਂ ਤਾਂ ਕੱਪੜੇ ਲਾਉਂਗੀ, ਮੈਂ ਤਾਂ ਗਰਮੀ ਇੰਨੀ ਆ ਗਈ। ਅੱਜ ਸਾਡੀ ਕੁੜੀ ਬਣਾ ਰਹੀ, ਅੱਜ ਟਾਈਮ ਚੇਂਜ ਹੋ ਗਿਆ ਰੋਟੀ ਬਣਾਉਣ ਦਾ। ਟਾਈਮ ਚੇਂਜ ਨਹੀਂ ਹੋਇਆ, ਮਤਲਬ ਬੰਦਾ ਚੇਂਜ ਹੋ ਗਿਆ ਰੋਟੀ ਬਣਾਉਣ ਵਾਲਾ। ਅੱਜ ਰੋਟੀ ਬਣਾ ਰਹੀ ਸਾਡੀ ਕੁੜੀ ਅੰਮ੍ਰਿਤਪਾਲ ਕੌਰ। ਮੈਂ ਕਿਹਾ ਰੋਟੀ ਬਣ ਗਈ? ਰੋਟੀ ਵਧੀਆ ਬਣਾ ਰਹੀ ਹੈ। ਚੱਲ ਕੋਈ ਨੀ, ਹਾਲੇ ਤਾਂ ਬਣਾ ਤਾਂ ਰਹਿੰਦੀ ਆ।
ਮੈਂ ਤਾਂ ਕਾਫੀ ਰਹਿੰਦੀ ਆ।
ਡੈਡੀ ਕਹਿੰਦਾ ਮੈਂ ਆਉਣਾ ਤੇ ਮੈਂ ਲੈ ਜਾਣਾ ਕਹਿੰਦੇ। ਆ ਪਲੇਟ ਦੀ ਰੋਟੀ ਪਾਇਆ ਮੜੀ ਲਿਆਈ। ਇਹ ਠੰਡੀਆਂ ਖਾਂਦਾ ਤਾਂ ਪੋਲੀਆਂ ਰੋਟੀ ਬੂਆ, ਠੰਡੀਆਂ ਰੋਟੀਆਂ ਹੋਈਆਂ ਪੋਲੀਆਂ ਪੋਲੀਆਂ। ਲੈ ਚੱਕ।
ਸਬਜ਼ੀ ਗਰਮ ਆ ਰਹੀ ਆ।
ਠੰਡੀ ਸੇ ਦਾਲ ਨੂੰ ਬਣਾ ਕੇ ਹਟੀ ਮੈਂ ਹਾਲੇ। ਅੱਜ ਸਵੇਰੇ ਬਣਾਏ ਸੀ ਪਿਆਜ਼ਾਂ ਵਾਲੇ ਪਰੌਂਠੇ। ਅਸੀਂ ਥੋੜ੍ਹਾ ਜਿਹਾ ਬਾਅਦ ਚ ਰੋਟੀ ਬਣਾਈ ਸੀ ਆਪਦੀ, ਥੋੜ੍ਹੀ ਲੇਟ। ਸਵਾਦ ਸੀ ਮਤ ਨਾ ਪਿਆਜ਼ਾਂ ਪਰੌਂਠੇ ਦਾ। ਮੋਨੂ ਨੂੰ ਪਾਤੇ ਸੀ, ਆਪਾਂ ਖਾ ਲਏ ਸੀ।
ਗੋਰਾ ਰਹਿ ਗਿਆ।
ਇਹ ਪਹਿਲਾਂ ਖਾ ਗਏ ਸੀ, ਮੈਂ ਕੱਪੜੇ ਧੋਏ ਸੀ ਉਦੋਂ। ਅੱਛਾ, ਕੰਬਲ ਵੀ ਧੋਣ ਵਾਲੇ ਸੀ ਨਾ। ਹਾਂ, ਜਿਹੜਾ ਉਹ ਕੰਬਲ ਲਿਆਏ ਗੁਰਦੁਆਰੇ ਚੋਂ, ਉਹ ਕੰਬਲ ਕਹਿੰਦੇ ਧੋਣ ਵਾਲੇ ਕੰਬਲ ਸੀ ਉਹ।
ਏਕਮ ਆ ਰਿਹਾ, ਏਕਮ ਵੀ ਆ ਰਿਹਾ।
ਉਹ ਕੰਬਲ ਧੋਤੇ ਅੱਜ।
ਏਕਮ ਆ ਗਿਆ। ਲਹੂ ਪੀਣੀ ਔਲਾਦ ਆ ਗਈ, ਲਹੂ ਪੀਣੀ ਔਲਾਦ ਆ ਗਈ ਸਾਡੀ।
ਆ ਗਿਆ?
ਹਾਂ।
ਕੀ ਕਰਕੇ ਆਏ ਸਕੂਲੋਂ?
ਬੱਚਿਆਂ ਨੂੰ ਉੱਪਰ ਚੱਕ ਕੇ ਲਟਕਾ ਕੇ।
ਓਏ, ਮਾਰ ਕੇ ਆਏ ਬੱਚਿਆਂ ਨੂੰ?
ਨਹੀਂ, ਉੱਪਰ ਲਟਕਾ ਕੇ ਫਿਰ ਉਹਨਾਂ ਨੂੰ
ਹਾਂ।
ਚੱਲੀ ਨਹੀਂ ਹੈਗੀ ਆ ਬਜੇ ਵੀ।
ਫਿਰ ਤੈਨੂੰ ਲਟਕਾਇਆ ਉਹਨਾਂ ਨੇ?
ਨਹੀਂ, ਫਿਰ ਉਹਨਾਂ ਨੇ ਮੈਨੂੰ ਲੱਤਾਂ ਫੜ ਲਈਆਂ।
ਹੈਂ?
ਫਿਰ ਉਹਨਾਂ ਨੇ ਮੈਨੂੰ
ਇਹ ਮੇਰਾ ਬੱਚਾ ਆ ਗਿਆ।
ਤੁਸੀਂ ਸਕੂਲ ਨਹੀਂ ਗਏ?
ਨੋ।
ਕਿਉਂ?
ਹੈ?
ਕਿਉਂ ਨਹੀਂ ਗਏ?
ਮੈਂ ਪੁੱਤ ਅੱਜ ਕੰਮ ਸੀਗਾ ਘਰੇ, ਮੈਂ ਤਾਂ ਨਹੀਂ ਗਈ।
ਅੱਜ ਕੀ ਖਾ ਕੇ ਆਏ ਸਕੂਲ 'ਚ?
ਆਲੂ।
ਹੋਰ ਤੂੰ ਕਹਿੰਦੀ ਮੈਨੂੰ ਲਿਆ ਦੀ, ਮੈਨੂੰ ਲਿਆ ਦੀ।
ਹਾਂ।
ਤੈਨੂੰ ਕਿਹਾ ਸੀ ਮੈਨੂੰ ਸਬਜ਼ੀ ਲਿਆ ਦੀ ਸਕੂਲੋਂ।
ਪਾਪਾ ਦਾਦੀ ਨੇ ਕਿਹਾ ਸਕੂਲੋਂ ਸਾਨੂੰ ਸਬਜ਼ੀ ਲੈ ਆ ਦੀ ਮੈਨੂੰ।
ਜੇ ਕੜੀ ਬਣਾਈ ਨਾ, ਕੜੀ ਲੈ ਕੇ ਆਈ। ਅੱਛਾ।
ਠੀਕ ਆ।
ਕਹਿਣਾ ਸੀ ਪਰਸੋਂ ਇਹ ਕਹਿੰਦਾ ਦਾਦੀ ਨੇ ਸਕੂਲ 'ਚ ਕਹਿੰਦਾ ਕੜੀ ਬਣਾਈ ਸੀ ਅਸੀਂ। ਮੈਂ ਮੈਨੂੰ ਲਿਆ ਆਂਦਾ ਫਿਰ। ਕਹਿੰਦਾ ਕਾਹ 'ਚ ਲੈ ਕੇ ਆਉਂਦਾ? ਮੈਂ ਡੱਬੇ 'ਚ ਪਾ ਕੇ ਲਿਆਉਂਦਾ। ਕਹਿੰਦਾ ਮੇਰੇ ਕੋਲ ਡੱਬਾ, ਕਹਿੰਦਾ ਮੇਰੇ ਕੋਲ ਹੈ ਨਹੀਂ ਸੀ ਫਿਰ।
ਕਹਿ ਦੇਖੋ ਲੰਚ ਬਾਕਸ ਹੈਗਾ ਤਾਂ ਹੈਗਾ।
ਅੱਜ ਸਵੇਰੇ ਪੁੱਛਦਾ ਸੀ ਦਾਦੀ ਮੈਂ ਘਰੇ ਆਉਂਗਾ ਕਿ ਅੱਜ ਕੀ ਬਣਾਉਂਗੇ ਘਰੇ? ਮੈਂ ਕੀ ਬਣਾਈਏ? ਕਹਿੰਦਾ ਕੱਦੂ ਬਣਾ ਲਿਓ।
ਕੱਦੂ ਦਾ ਸ਼ੌਕੀਨ।
ਫਿਰ ਕਹਿੰਦਾ ਭੁਰਜੀ ਬਣਾ ਲਿਓ ਭੁਰਜੀ। ਕਹਿੰਦਾ ਮੈਂ ਕਾਹਦੀ? ਕਹਿੰਦਾ ਸਬਜ਼ੀ ਭੁਰਜੀ ਬਣਾ ਲਿਓ।
ਸਬਜ਼ੀ ਦੀ ਭੁਰਜੀ?
ਕਹਿੰਦਾ ਸਬਜ਼ੀ ਭੁਰਜੀ ਬਣਾ ਲਿਓ। ਕਹਿੰਦਾ ਆਹ ਸਬਜ਼ੀ ਭੁਰਜੀ ਕਿਹੜੀ ਹੁੰਦੀ ਆ?
ਇਹਨੇ ਬਣਾਈ ਹੋਊਗੀ ਕੋਈ।
ਹਾਂ, ਘਰੇ ਸਬਜ਼ੀ ਖਾਂਦਾ ਨਹੀਂ।
ਘਰੇ ਨਹੀਂ ਸਬਜ਼ੀ ਖਾਂਦਾ ਇਹ। ਘਰੇ ਇਹਨੂੰ ਆ ਚਾਹੀਦਾ।
ਪਨੀਰ, ਪਨੀਰ ਦੀ ਭੁਰਜੀ ਵਧੀਆ ਖਾਂਦਾ ਇਹ।
ਮਲਾਈ, ਦਹੀਂ।
ਆ ਹੁਣ ਆਹ
ਮੈਗੀ।
ਕਿਉਂ?
ਮੋਨੂ ਦਾ ਫੋਨ ਆਇਆ ਸੀ ਵੀ ਕਹਿੰਦਾ ਮੈਗੀ ਬਣਾ ਦੇ, ਤਾਂ ਫਿਰ।
ਨਹੀਂ, ਰੋਟੀ ਨੀ ਖਾਣੀ ਉਹਨੇ।
ਰੋਟੀ ਵੀ ਖਾਊਗਾ ਤਾਂ ਮੈਗੀ ਵੀ ਲੈ ਕੇ ਜਾਊਗਾ। ਸਾਰਾ ਸਮਾਨ ਤਿਆਰ ਕੀਤਾ ਹੋਇਆ।
ਕੱਲਾ ਪਿਆਜ਼, ਕੱਲਾ ਪਿਆਜ਼ ਪਾਏਂਗੀ ਬਸ?
ਕੱਲਾ ਪਿਆਜ਼ ਦਾ ਤੜਕਾ ਲਗਾਉਂਗੀ। ਕਿਉਂਕਿ ਫਿਰ ਬਿਨਾਂ ਤੜਕੇ ਵਾਲੀ ਖਾਂਦਾ ਨਹੀਂ, ਨਹੀਂ ਤਾਂ ਮੈਂ ਬਿਨਾਂ ਤੜਕੇ ਵਾਲੀ ਬਣਾ ਲਾਂ। ਉਹ ਖਾਂਦਾ ਨਹੀਂ ਬਿਨਾਂ ਤੜਕੇ ਵਾਲੀ।
ਇਹ ਤਾਂ ਭਾਂਡੇ ਮਾਂਜਣੇ ਪਏ ਆ, ਭਾਂਡੇ ਮਾਂਜਦੀ ਆ।
ਇੱਕ ਸਾਈਡ ਤੇ ਮੈਗੀ ਕੱਢ ਦਿੰਦੀ ਹਾਂ।
ਚਾਕੂ ਉੱਪਰ ਪਿਆ ਗਾ। ਪਹਿਲਾਂ ਰੋਟੀ ਬਣਾਈ ਆ, ਹੁਣ ਮੈਗੀ ਬਣਾ ਰਹੀ ਆ। ਹਾਂ, ਆ ਤਾਂ ਕੋਈ ਜ਼ਿਆਦਾ ਕੰਮ ਕਰ ਰਹੀ ਆ ਤੂੰ।
ਮੈਂ ਤਾਂ ਆਪ ਥੱਕ ਗਈ ਹਾਂ।
ਪਹਿਲਾਂ ਫਿਰ ਝਾੜੂ ਲਾਇਆ, ਪੋਚਾ ਲਾਇਆ, ਸਾਰੇ ਧੋਤਾ, ਹੁਣ ਮੈਗੀ ਵਾਰੀ ਆ ਗਈ।
ਬਸ ਬਸ।
ਮੈਂ ਤਾਂ ਆਪ ਥੱਕੀ ਪਈ ਹਾਂ। ਚਲੋ।
ਮੈਂ ਇੰਨਾ ਕੰਮ ਕਦੇ ਕਰਿਆ ਨਹੀਂ ਨਾ, ਤਾਂ ਤੈਨੂੰ ਲੱਗਦਾ।
ਕੀਤਾ ਤਾਂ ਗਿਆ ਨਹੀਂ, ਦੀਵਾਲੀ ਦੀ ਸਫਾਈ ਵਾਲੇ ਵੀ ਬਥੇਰਾ ਕਰਦੇ ਆ।
ਉਹ ਤਾਂ ਸਕੂਲ ਜਾਂਦੇ ਹੁੰਦੇ ਆ, ਕਿਹੜੀ ਸਫਾਈਆਂ ਕਰਦੇ ਹਾਂ ਅਸੀਂ?
ਕਰਦੇ ਹੁੰਦੇ ਆ ਕਈ ਵਾਰ, ਦੀਵਾਲੀ ਦੇ ਟਾਈਮ ਤੇ ਛੁੱਟੀਆਂ ਹੁੰਦੀਆਂ ਨੇ।
ਉਹ ਤਾਂ ਉੱਥੇ ਦੀਵਾਲੀ ਨੇੜੇ ਹੁੰਦੀ ਆ, ਪਹਿਲਾਂ ਵਿਸ਼ਵਕਰਮਾ ਡੇ ਦੀ, ਦੀਵਾਲੀ ਦੀ, ਬਸ ਫਿਰ ਇੱਕ ਇੱਕ ਉਸ ਤੋਂ ਪਹਿਲਾਂ ਹੁੰਦੀ ਆ। ਉਹ ਬੰਦਾ ਵਿਹਲਾ ਹੋਇਆ ਸਫਾਈਆਂ ਕਰਕੇ।
ਕਈ ਵਾਰ ਹੋਰ ਵੀ ਕਰ ਦਿੰਦੇ ਆ, ਬਥੇਰਾ ਕਰਿਆ ਕੀਤਾ।
ਹੁਣ ਛੁੱਟੀ ਆ, ਹੋਲੀ ਛੁੱਟੀ ਆ।
ਹਾਂ।
ਹੈਂ?
ਕਰਨਗੇ ਛੁੱਟੀ ਤਾਂ। ਇਹਨਾਂ ਨੂੰ ਪਤਾ ਕੀ ਲੱਗਦਾ ਹੋਗਾ ਵੀ ਮੈਂ ਸਕੂਲ 'ਚ ਪੜ੍ਹਦੀ ਹਾਂ।
ਹੁਣ ਤੇਰੇ ਪੇਪਰ ਕਦੋਂ ਹੋਣਗੇ ਅੱਗੇ, ਮਈ ਚ?
ਮੇਰੇ ਹਾਂ, ਬੀਏ ਦੇ ਮਈ 'ਚ। ਤੇਲ ਥੋੜਾ ਲੱਗ ਰਿਹਾ ਮੈਨੂੰ।
ਤੇਲ ਬਹੁਤ ਹੈ, ਥੋੜਾ ਕਿੱਥੇ ਇੰਨਾ ਤੇਲ ਹੈ, ਬਹੁਤ ਆ ਤਾਂ ਤੇਲ। ਮੈਗੀ ਤਾਂ ਇੰਨੀ ਦੇਰ ਵੱਧ ਹੁੰਦਾ। ਹਾਂਜੀ,
ਮੈਗੀ ਤਾਂ ਉਹ ਸਵਾਦ ਲੱਗਦੀ ਹੈ ਜਿਹਦੇ ਵਿੱਚ ਚੀਜ਼ ਵਗੈਰਾ ਪਾਇਆ ਹੋਵੇ। ਵਧੀਆ ਚੀਜ਼ ਵਗੈਰਾ ਮੈਂ ਜਾਣਦੀ ਨਹੀਂ, ਛੱਡ ਪਰਾਂ।
ਚੀਜ਼ ਮੰਗਾ ਲੈਂਦੀ। ਰਾਤ ਬਣਾਇਆ ਸੀ ਪੋਹਾ, ਪਹਿਲਾਂ ਨੇ ਰਾਤ ਪੋਹਾ ਬਣਾਇਆ।
ਹੂੰ। ਐ
ਪੋਹਾ ਤਾਂ ਥੋੜਾ ਜਿਹਾ ਇਕੱਠਾ ਹੋ ਗਿਆ ਸੀ, ਜੁੜ ਗਿਆ ਥੋੜਾ ਜਿਹਾ, ਤੇ ਜਾਰੇ ਭਿਉਂਤਾ ਆਊਗਾ।
ਉਹ ਉਹ ਥੋੜਾ ਜਿਹਾ ਉਹ ਹੋ ਗਿਆ ਸੀ ਨਾ, ਮੈਂ ਤਾਂ ਨਾ ਜਲਦੀ ਭਿਉਂਤਾ ਸੀ, ਮਤਲਬ ਭਿਉਂ ਕੇ ਵੀ ਨਹੀਂ ਰੱਖਿਆ ਸੀਗਾ ਉਹ, ਮੈਂ ਧੋ ਕੇ ਰੱਖਤਾ ਸੀਗਾ ਸਾਈਡ ਤੇ, ਉਹ ਫਿਰ ਜੁੜ ਗਿਆ ਸੀ।
ਤਾਂ ਹੀ ਇਹ ਧੋ ਕੇ ਰੱਖਿਆ ਗਿਆ ਨਾਲ ਦੇ ਵਾਸਤੇ, ਨਾਲ ਦੇ ਵਾਸਤੇ ਕਰਕੇ ਨਾ।
ਉਹ ਫਿਰ ਸਾਈਡ ਤੇ ਤਾਂ ਇਹ ਕਰਨ ਲੱਗ ਗਏ, ਕੋਈ ਸੈਂਡਵਿਚ ਬਣਾਉਣ ਲੱਗ ਗਿਆ, ਕੋਈ ਕੀ ਬਣਾਉਣ ਲੱਗ ਗਿਆ, ਫਿਰ ਮੈਂ ਤਾਂ ਆਪ ਉਲਝ ਗਈ, ਮੈਂ ਕਰਾਂ ਕੀ।
ਰਾਤ ਸਬਜ਼ੀ ਤੜਕਾ ਵੀ 9 ਵਜੇ ਲਾਇਆ।
ਹਾਂ, ਰਾਤ ਸਬਜ਼ੀ ਵੀ ਬਹੁਤ ਲੇਟ ਬਣੀ ਹੈ।
9 ਵੱਜ ਗਏ ਸੀ। ਹਾਂ। ਹਾਂਜੀ, ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਨਾਲ subscribe ਜ਼ਰੂਰ ਕਰਿਆ ਕਰੋ ਜੀ।
ਹਾਂਜੀ, ਹੁਣ ਸ਼ਾਮ ਦਾ ਵਲੋਗ ਬਣਾਉਂਦੇ ਹਾਂ। ਪਹਿਲਾਂ ਬਸ ਅਸੀਂ ਕੰਟੀਨਿਊ ਨਹੀਂ ਕੀਤਾ ਵੀ ਤੁਹਾਨੂੰ ਐਂ ਹੀ ਦੱਸ ਦਿੰਦੇ ਹਾਂ ਵੀ ਅਸੀਂ ਪਹਿਲਾਂ ਕੀ ਕੀ ਕੀਤਾ ਸੀ। ਬਸ ਉਸ ਤੋਂ ਬਾਅਦ ਅਸੀਂ ਮੈਗੀ ਬਣਾਈ ਸੀ। ਮੈਗੀ ਬਣਾਉਣ ਤੋਂ ਬਾਅਦ ਥੋੜ੍ਹਾ ਆਰਾਮ ਕਰ ਲਿਆ ਸੀ ਅਤੇ ਬਸ ਚਾਹ ਪਾਣੀ ਪੀ ਲਿਆ।
ਬਸ ਐਵੇਂ ਟਾਈਮ ਲੰਘ ਗਿਆ। ਫਿਰ ਡੈਡੀ ਨਾਲ ਬਾਜ਼ਾਰ ਜਾ ਕੇ ਆਇਆ, ਉਹ ਸਬਜ਼ੀ ਸੁਬਜੀ ਲਿਆਂਦੀ। ਤਾਂ ਹੁਣ ਦੇਖੋ ਮੰਮੀ ਹੁਣੀ ਸਬਜ਼ੀ ਵਗੈਰਾ ਕੱਢ ਰਹੇ ਨੇ।
ਟਾਈਮ ਹੋ ਚੁੱਕਿਆ, ਸਬਜ਼ੀ ਬਣਾਉਣ ਲੱਗਿਆ। ਸਬਜ਼ੀ ਵੀ ਕੀ ਹੈ ਜੀ ਅੱਜ?
ਹੁਣ ਮੈਂ ਪਿਆਜ਼ ਚੀਰੂੰਗੀ।
ਗੋਭੀ ਔਰ ਟਮਾਟਰ, ਗਾਜਰਾਂ, ਚਾਵਲ ਕਹਿੰਦੇ ਨੇ ਬੱਚੇ, ਕਹਿੰਦੇ ਚਾਵਲ ਬਣਾਓ ਵਿੱਚ ਗੋਭੀ ਪਾ ਕੇ, ਮਟਰ ਪਾ ਕੇ। ਹੁਣ ਅਸੀਂ ਚਾਵਲ ਬਣਾਵਾਂਗੇ ਜੀ। ਪਹਿਲਾਂ ਸਬਜ਼ੀ ਲੈ ਕੇ ਆਏ ਨੇ, ਇਹ ਡੈਡੀ ਫੜਾ ਗਏ ਜੀ ਬੱਸ ਸਟੈਂਡ 'ਚ, ਉੱਥੋਂ ਫੜ ਕੇ ਲੈ ਕੇ ਆਏ। ਉੱਥੇ ਬੀਬੀ ਅੱਜ ਕੱਲ੍ਹ ਤੁਹਾਨੂੰ ਕਿ ਡਾਕਟਰ ਨੇ ਕੀ ਦੱਸਿਆ?
ਡਾਕਟਰ ਕੀ ਕਹਿੰਦਾ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸਮਝ ਹੀ ਨਹੀਂ ਆਈ ਹੈਗੀ। ਮੈਂ ਕੁਲਵੀਰ ਨੂੰ ਕਹਤਾ, ਮੈਂ ਤਾਂ ਕੁਲਵੀਰ ਨੂੰ ਕਹਤਾ ਸੀ, ਮੈਂ ਕੁਲਵੀਰ ਤੂੰ ਸਮਝੀ ਭਾਈ, ਮੈਨੂੰ ਨਹੀਂ ਕੋਈ ਸਮਝ ਆਉਣੀ ਹੈਗੀ, ਨਾ ਮੈਨੂੰ ਪਤਾ ਲੱਗੇ,
ਡਾਕਟਰ ਕਹਿੰਦਾ ਬੀਬੀ ਤੈਨੂੰ ਬ੍ਰੇਨ ਦਾ ਹੋਇਆ ਵੀ ਤੇਰਾ ਬ੍ਰੇਨ ਘੁੰਮ ਗਿਆ, ਵੀ ਬ੍ਰੇਨ ਘੁੰਮ ਗਿਆ, ਬ੍ਰੇਨ ਦਾ ਟੈਸਟ ਜ਼ਰੂਰੀ ਹੈਗਾ ਵੀ ਟੈਸਟ ਹੋਊਗਾ।
ਤੂੰ ਸਮਝ ਲਈ ਵੀ ਕੀ ਕਿਹਾ।
ਮੰਮੀ ਸੁੱਤੀ ਪਈ, ਕਹਿੰਦੇ ਇੱਥੇ ਪਈ
ਹਾਂ, ਬੀਬੀ ਸੁੱਤੀ ਪਈ, ਕਹਿੰਦੀ ਵੀ ਇੱਥੇ ਪਾਣੀ ਡੋਲਤਾ ਕਿਉਂ ਨਾ, ਇੱਥੇ ਮੇਰੇ ਕੋਲ ਕੋਈ ਖੜਾ ਹੈ।
ਸੁੱਤੀ ਪਈ ਕਾਹਨੂੰ ਸੀ, ਝਾਕਦੀ ਸੀ।
ਮੈਂ ਸੁੱਤੇ ਪਏ ਸੀ,
ਸੁੱਤੇ ਪਏ ਸੀ ਅੰਮਾ ਤੁਸੀਂ?
ਐ ਤਾਂ ਨੀਂਦ 'ਚ ਤੀ ਉਦੋਂ।
ਹੈਗੇ ਤਾਂ ਨੀਂਦ 'ਚ ਸੀ ਨਾ।
ਹੁਣ ਪਤਾ ਨੀ ਲੱਗਿਆ।
ਮੈਨੂੰ ਤਾਂ ਇਹ ਲੱਗਾ ਮੈਂ ਕਿਸੇ ਨੇ ਬੋਤਲ ਪਾਣੀ ਦੀ ਡੋਲੀ।
ਬੋਟਲ ਡੋਲ ਪਾਣੀ ਨਹੀਂ।
ਫਿਰ ਮੈਂ ਕਿਹਾ ਉਹ ਸਲਵਾਰਾਂ ਤਿੰਨ ਪਈਆਂ ਨੇ, ਮੈਂ ਪਾਣ ਫੇਰ ਪੈ ਗਈ, ਮੈਂ ਨਹੀਂ ਵੀ ਸਲਵਾਰਾਂ ਹੀ ਕਰ ਲਾ ਵੀ ਹੋ ਲੈ। ਹੁਣ ਤੁਸੀਂ ਕਹਤਾ ਵੀ ਸਲਵਾਰਾਂ ਹੈ ਹੀ ਨਹੀਂ ਸੀ।
ਉਹ ਦੁਪਹਿਰੇ ਜਗਦੀਸ਼ ਆਇਆ ਸੀ, ਕਹਿੰਦਾ ਮੈਨੂੰ ਕਹਿੰਦਾ ਚੱਕਰ ਆਉਂਦੇ, ਜਗਦੀਸ਼ ਕਹਿੰਦਾ ਦੁਪਹਿਰੇ ਅੱਜ ਆਇਆ ਸੀ ਉਹ, ਕਹਿੰਦਾ ਮੇਰੇ ਵੀ ਕਹਿੰਦਾ ਸਿਰ ਘੁੰਮਦਾ ਹੀ ਕਹਿੰਦਾ ਬਹੁਤ, ਕਹਿੰਦਾ 3 ਦਿਨ ਹੋ ਗਏ, ਤਾਂ ਹੀ ਮੈਂ ਸਵਾਰ ਲੈਣ, ਕਹਿੰਦਾ ਮੈਂ ਆਇਆ ਨਹੀਂ।
ਹਾਂ। ਹਾਂ, ਫੇਰ ਫਿਰ ਕਿੱਥੋਂ ਲਈ ਦਵਾਈ?
ਆਹ ਲੈ ਪੁੱਛਿਆ ਦਵਾਈ ਮੈਂ ਕਿੱਥੇ ਲੈ ਕੇ ਆਉਣੇ, ਕਹਿ ਕੇ ਦੱਸ ਕੇ ਗਿਆ ਸੀ, ਕਹਿੰਦਾ ਮਾਤਾ ਮੈਂ ਦਵਾਈ ਦਵਾਉਣ ਗਏ ਨੇ।
ਮੇਰੇ ਤਾਂ ਸਾਰਾ ਫਿਰ ਉਹਨੂੰ ਡਾਕਟਰ ਨੇ ਦੱਸਿਆ, ਕਹਿੰਦਾ ਐਂ ਕਰਕੇ ਗੇੜਾ ਆਉਂਦਾ। ਮੈਂ ਕਿਹਾ ਹਾਂਜੀ, ਇਸ ਤਰ੍ਹਾਂ ਗੇੜਾ ਆਉਂਦਾ।
ਕਹਿੰਦਾ ਸਾਰਾ ਕਹਿੰਦਾ ਘਰ ਘੁੰਮਦਾ ਜੀ, ਮੰਜਾ ਘੁੰਮਦਾ ਕਹਿੰਦਾ ਜੀ।
ਹਾਂ,
ਆ ਫਿਰ ਬ੍ਰੇਨ ਫੱਕ ਪੈ ਜਾਂਦਾ।
ਬ੍ਰੇਨ
ਬ੍ਰੇਨ ਦਾ ਉਹ ਆ ਨਾ, ਕਹਿੰਦਾ ਬ੍ਰੇਨ ਘੁੰਮ ਗਿਆ ਕਹਿੰਦਾ ਜੀ ਤੁਹਾਡਾ।
ਫਿਰ ਉੱਠ ਕੇ ਉਹਨੇ ਮੇਰੀ ਅੱਖਾਂ ਦੇਖੀਆਂ। ਹਾਂ, ਅੱਖਾਂ ਦੇਖੀਆਂ,
ਬ੍ਰੇਨ ਘੁੰਮ ਗਿਆ ਤਾਂ ਹੀ ਸਾਰਾ ਕੁਝ ਘੁੰਮਦਾ ਦਿਖਦਾ ਆ ਰਿਹਾ ਸੀ।
ਆਹ ਦੇਖ, ਆਹ ਟੂਟੀਆਂ ਜਿਹੀ ਲਾਈਆਂ ਹੋਈਆਂ ਨੇ, ਆਹ ਦੇਖ ਆਕੜਿਆ ਪਿਆ ਸਲਵਾਰ।
ਆਹ ਸਿਰ ਤੇ ਹਲਾਉਣੇ
ਹਾਂ,
ਉਹ ਦਵਾਈ ਜੀ ਲਾ ਕੇ ਆਉਣ।
ਹੁਣ ਜਿਵੇਂ ਮੰਮੀ ਕਹਿੰਦੀ ਸੀਗੀ ਐਂ ਲੱਗਦਾ ਜਿਵੇਂ ਮੰਜਾ ਘੁੰਮਦਾ ਵੀ ਘਰ ਘੁੰਮਦਾ, ਹੁਣ
ਦਵਾਈ ਲਾ ਕੇ।
ਹੂੰ ਹੂੰ
ਬ੍ਰੇਨ ਘੁੰਮ ਗਿਆ ਤਾਂ ਸਭ ਕੁਝ ਘੁੰਮੂਗਾ ਹੀ।
ਹਾਂ,
ਦੇਖ ਗਾਜਰਾਂ ਕਹਿੰਦੇ ਗਾਜਰਾਂ ਕਿੱਦਾਂ ਦੀਆਂ ਨੇ,
ਹੋਰ ਸਾਰਾ ਕੁਝ ਆਹੋ ਸੀ।
ਚੱਲ ਹੁਣ ਪਹਿਲਾਂ ਨਾਲੋਂ ਤਾਂ ਫਰਕ ਹੈ ਤੁਹਾਨੂੰ, ਪਹਿਲਾਂ ਨਾਲੋਂ ਤਾਂ ਫਰਕ ਹੈ ਤੁਹਾਨੂੰ।
ਕੀ? ਹਾਂ, ਕੱਲ੍ਹ ਫਰਕ
ਨਸ਼ਾ ਤਾਂ ਨਹੀਂ ਕੋਈ?
ਆਹ ਡਾਕਟਰ ਦਵਾਈ ਤੇਜ਼ ਦਿੱਤੀ ਸੀ ਨਾ ਡਾਕਟਰ ਨੇ, ਸਿਵੀ ਡਾਕਟਰ ਨੇ ਦਵਾਈ
ਕੱਲ ਤਾਂ ਮੈਂ ਅੱਖ ਹੀ ਨਹੀਂ ਸੀ ਖੁੱਲਦੀ ਮੇਰੀ।
ਹੂੰ।
ਤੇਜ਼ ਦਿੱਤੀ ਸੀ, ਉਹ ਦਵਾਈ ਤੇਜ਼ ਸੀ ਇਹਦੀ।
ਕੱਲ ਤਾਂ ਮੈਂ ਹਿੱਲਦੀ ਪਈ ਹਾਂ, ਮੈਂ ਤੁਰ ਕੇ ਮੈਂ ਇੱਥੇ ਤੱਕ ਬਾਥਰੂਮ ਕਰਨ ਗਈ, ਮੈਂ ਮੈਨੂੰ ਕੁਰਸੀ ਤੇ ਬਹਿ ਗਈ, ਮੈਂ ਕਿਹਾ ਮੈਨੂੰ ਦੱਬਾ ਉਹ ਦਮ ਲੈ ਲੈਣ ਦੇ।
ਉਹ ਦਵਾਈ ਤੇਜ਼ ਸੀ, ਡਾਕਟਰ ਸੀ ਵੀ ਵਾਲੀ ਬਹੁਤ ਤੇਜ਼ ਦਵਾਈ ਹੁੰਦੀ ਤਾਂ।
ਹੂੰ।
ਸਾਰੀਆਂ ਪਾਵਾਂ ਗਾਜਰਾਂ?
ਬਾਈ ਤੇਜ਼ ਦਿੰਦਾ ਨਾ, ਗਾਜਰਾਂ ਸਾਰੀ ਲੈ ਜਾਊਂਗਾ।
ਅੱਜ ਪਟਿਆਲੇ ਕਿਹੜੇ ਡਾਕਟਰ ਕੋਲ ਗਏ ਸੀਗੇ?
ਇਹ ਗਾਜਰਾਂ ਕਿੰਨੀਆਂ ਆਈਆਂ ਨੇ?
ਇਸੇ ਕੋਲ ਹੀ।
ਪਨੀਤ ਫੂਲ ਕੋਲੇ।
ਹੈਂ?
ਇਸੇ ਕੋਲ ਹੀ।
ਪਨੀਤ ਫੂਲ ਕੋਲੇ।
ਇਹ ਜਦ ਇਹਦਾ ਮੂੰਹ ਬੰਨਿਆ ਹੁੰਦਾ ਸੀਗਾ।
ਪਨੀਤ ਫੂਲ।
ਪਨੀਤ ਫੂਲ।
ਬੀਬੀ ਜੀ, ਉਦੋਂ ਕਰੋਨਾ ਸੀਗਾ।
ਹਾਂ, ਤਾਂ ਹੀ ਮੈਂ ਤਾਂ ਹੁਣ ਤਾਂ ਲਵੇ ਸੀ ਸੱਦ ਲੈਂਦਾ, ਮੈਂ ਜਦ ਤਾਂ ਬਾਹਰੇ ਹੀ ਪਰਦਾ ਲੱਗਿਆ ਹੋਇਆ ਸੀ।
ਵੀ ਉਹ ਕਰੋਨਾ, ਫਿਰ ਉਹ ਕਰੋਨਾ ਵੀ ਕੌਣ ਅੰਦਰ ਵੜਦਾ? ਉਹ ਤਾਂ ਊਂ ਨੀ ਅੰਦਰ ਕੋਈ ਵੜਦਾ।
ਔਡੀ ਦੂਰ ਖੜ ਕੇ ਨਾ ਪਰਦਾ ਲੱਗਿਆ ਹੁੰਦਾ ਸੀ, ਓਡੀ ਦੂਰ ਖੜ ਕੇ ਫੇਰ ਪਤਾ ਪੁੱਛਦਾ।
ਹਾਂ ਹਾਂ।
ਉਦੋਂ ਕਰੋਨਾ ਸੀ ਨਾ, ਕਰੋਨਾ ਕਰਕੇ ਸੀਗਾ।
ਮੈਂ ਕਿਹਾ ਅੱਜ ਤਾਂ ਇਹ ਹੋਈ ਬੈਠਾ।
ਕਰੋਨਾ ਵੀ ਫਿਰ ਬੀਬ ਦੁਪਹਿਰੇ ਬੀਬੀ ਭੂਆ ਦਾ ਫੋਨ ਆਇਆ ਸੀ ਫਿਰ।
ਹਾਂ।
ਬੀਬੀ ਭੂਆ ਦਾ ਫੋਨ ਆਇਆ ਸੀ, ਮੈਂ ਕਿਹਾ ਕਹਿੰਦੀ ਅੱਜ ਆਈਆਂ ਨਹੀਂ ਪੜਦੇ।
ਆਹੋ, ਤਾਂ ਦੱਸਿਆ ਤਾਂ ਸੀਗਾ।
ਹਾਂ, ਕਹਿੰਦੀ ਸਾਰੇ ਬੁਲਾਏ ਸੀ ਉਧਰ ਉਧਰ ਉਹ ਕੁੜੀ ਉਧਰ ਧਨੌਲੇ ਵਾਲੀ ਕੁੜੀ ਜਿਹੜੀ ਦੂਜੀ ਵਾਲੀ ਚੱਪ ਦੇ ਉਹਦੀ ਪੋਤੀ ਵਾਲੀ।
ਅੱਛਾ।
ਆਹੋ।
ਬੰਟੀ ਬੰਟੀ ਉਹ ਵੀ ਕੋਈ ਉਹ ਵੀ ਆਈਆਂ ਸੀਗੀਆਂ ਸਾਰੀਆਂ।
ਉਹ ਫਿਰ ਬੁਲਾਉਣੀ ਦੀ ਫਿਰ ਕੋਲੇ ਤਾਂ ਹੈਗੇ ਸੀਗਾ ਹੁਣ।
ਮੀਨੂ ਕੋਲ ਹੀ ਆ ਉਹ। ਹਾਂ, ਮੀਨੂ ਉੱਥੇ ਹੀ ਆ ਧਨੌਲੇ।
ਹੂੰ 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 ਹੂੰ।
ਕਹਿੰਦੀ ਕਿ ਤੁਸੀਂ ਕਹਿੰਦੀ ਆਈਆਂ ਨਹੀਂ, ਮੈਂ ਤਾਂ ਫਿਰ ਦੱਸਤਾ ਮੈਂ ਭੂਆ ਨੂੰ, ਮੈਂ ਕਿਹਾ ਤੁਸੀਂ ਤਾਂ ਨਹੀਂ ਆਏ।
ਫਿਰ ਲੋਕ ਕਹਿੰਦੇ ਹੋਣਗੇ ਵੀ ਕੱਲ ਤਾਂ ਫੋਨ ਕਰਕੇ ਪੁੱਛਿਆ ਹੈ।
ਫੇਰ ਭੂਆ ਗੀਤ ਜੇ ਗਾਉਣ ਲੱਗ ਗਈ। ਫੇਰ ਭੂਆ ਗੀਤ ਜੇ ਗਾਉਣ ਲੱਗ ਗਈ। ਹਾਂ, ਮੈਂ ਪਰਸੋਂ ਆਇਆ ਮੈਂ ਕੱਲ ਨੂੰ ਵਿਆਹ ਜਾਵਾਂਗੇ।
ਨਹੀਂ, ਉਹ ਹੇਕਾ ਲਾ ਲਾ ਕੇ ਬਹੁਤ ਬੋਲਦੀ ਆ ਬੂਆ।
ਠੀਕ ਆ।
ਮੈਂ ਤਾਂ ਲੰਬੀਆਂ ਗਾਜਰਾਂ ਕੱਟਦੀ ਆ।
ਹਾਂ, ਲੰਬੀ ਹੋਣਗੇ ਤਾਂ। ਕਹਿੰਦੀ ਕਹਿੰਦੀ ਵਿਆਹ ਹੋਏਗੇ ਫੇਰ ਆਉਂਗੇ, ਕਹਿੰਦੀ ਕੱਲ ਨੂੰ ਵਿਆਹੁਣ ਜਾਣਗੇ ਨਾ।
ਚਾਵਲ ਵਿੱਚ ਤਾਂ ਲੰਬੀਆਂ ਪੈਂਦੀਆਂ ਨੇ।
ਇਹ ਜੱਸੀ ਸਾਰੇ ਦੇ ਸਾਰੇ ਗਏ ਆਈਆਂ।
ਜੱਸੀ ਵੀ ਸੱਦੀ ਆ।
ਜੱਸੀ ਵੀ ਆਈ ਆ। ਹਾਂ, ਕਹਿੰਦੀ ਫਿਰ ਜੋ ਉਧਰਲੀ ਕੁੜੀ ਬੁਲਾ ਲਈ ਬੰਟੀ ਉਹਨਾਂ ਦੀ, ਜੋ ਉਧਰਲੀ
ਹੈ।
ਮੈਂ ਜੱਸੀ ਦਾ ਹੁਣ ਬੁਲਾਉਣੀ ਬੁਲਾਉਣੀ ਦੀ ਬੀਬੀ।
ਕੁੜੀ ਬੁਲਾ ਲਈ ਜੱਸੀ ਫਿਰ ਬੁਲਾਉਣੀ ਸੀ ਚਾਚੇ ਜੱਸੀ ਫਿਰ ਤਾਏ ਦੀ ਕੁੜੀ ਹੋ ਗਈ ਨਾ।
ਇਹ ਕੁੜੀਆਂ ਤਾਂ ਸੱਦਣੀਆਂ ਹੀ ਸੀ ਹਨਾ, ਘਰ ਦੀਆਂ ਤਾਏ ਚਾਚੇ ਦੀਆਂ ਹੋ ਗਈਆਂ।
ਹਾਂ।
ਅਸੀਂ ਉੱਥੇ ਦੁਕਾਨ ਤੇ ਗਾਜਰ ਦਾ ਜੂਸ ਪੀ ਕੇ ਆਏ ਹਾਂ।
ਤੂੰ ਪੀ ਲਿਆ ਸੀ, ਤੈਨੂੰ ਸਵਾਦ ਲੱਗਿਆ? ਤੂੰ ਤਾਂ ਪੀਂਦੀ ਨੀ ਹੁੰਦੀ।
ਕੀ?
ਮੈਂ ਮਸਾ ਪੀਤਾ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਨੂੰ ਕੱਲਾ ਔਰੇਂਜ ਦਾ ਬਣਾ ਕੇ ਦੇ ਦਿਓ।
ਕੀ?
ਕਹਿੰਦਾ ਤੂੰ
ਕੀ? ਕੀ ਪੀਤਾ?
ਗਾਜਰ ਦਾ ਜੂਸ।
ਗਾਜਰ ਦਾ ਜੂਸ।
ਹੁਣ ਇਹ ਕੜੱਤਣ ਜੀ ਹੁੰਦੀ ਆ।
ਉਹ ਪੀ ਰਹੇ ABC juice, ABC juice ਪਤਾ? A apple, B
banana.
C carrot ਵੀ ਹੋ ਗਿਆ, ਚੁਕੰਦਰ ਵੀ ਹੋ ਗਿਆ।
ਹੂੰ, ਬੀ।
ਬੀ ਭੁੱਲ ਗਈ।
ਹੂੰ।
ਵੀ ਜੇ ਕਿਸੇ ਨੂੰ ਪਤਾ ABC juice ਕਿਹੜਾ ਹੁੰਦਾ, ਸਾਨੂੰ ਦੱਸਿਓ ਕਮੈਂਟ ਕਰਕੇ।
ਇਹ ਤਾਂ ਜਿਹੜੀ ਕਰਦੀ ਰਹਿੰਦੀ ਆ ਨਾ, ਉਹਨਾਂ ਨੂੰ ਪਤਾ ਹੈ।
ਮੈਂ ਤਾਂ ਭੁੱਲ ਗਈ।
ਆਪਾਂ ਡੰਗਰਾਂ।
ਹਾਂ।
ਮੈਂ ਤਾਂ ਭੁੱਲ ਗਈ।
ABC।
ਮੈਂ ਦੇਖੀ ਸੀ ਵੀਡੀਓ ਆ ਪਿੰਡ ਪੰਜਾਬੀ ਵਾਲੀ ਬਣਾਈ ਸੀ ਉਹਨੇ ਘਾਸੀ ਵਾਲੇ ਨੇ।
ਹੂੰ।
ਸੂਟ ਕਢਵਾਉਂਦੀ ਆ ਪਤਾ ਉਹ।
ਇਹ ਕੰਜੀਆਂ ਜਿਹੀਆਂ ਗਾਜਰਾਂ ਲੈ ਕੇ ਆਏ ਨੇ।
ਇੰਨੀ ਗੱਲ ਨਹੀਂ ਕਰਨੀ ਪਾ ਕੇ।
ਮੰਮੀ, ਪਤਾ ਨਹੀਂ ਡੈਡੀ ਨੇ ਬਹੁਤ ਜ਼ਿਆਦਾ ਪਵਾ ਲਈਆਂ ਸੀਗੀਆਂ ਗਾਜਰਾਂ।
ਗਾਜਰ ਫਿਰ
ਨਾ ਗਾਜਰਾਂ ਇੰਨੀਆਂ ਤਾਂ ਪੈਣੀਆਂ।
ਮੈਂ ਕਿਹਾ ਪਾਉ।
ਏਕਮ ਪਤਾ ਆਂਦਾ ਆਂਦਾ ਪਤਾ ਕੀ ਕਹਿ ਰਿਹਾ ਸੀ ਰਸਤੇ 'ਚ? ਕਹਿੰਦਾ, ਬੂਆ ਆਪਾਂ ਨਾ ਘਰੇ ਜਾ ਕੇ ਦਾਦੀ ਨੂੰ ਛੇੜਾਂਗੇ। ਮੈਂ ਕਿਹਾ, ਕਿਹੜੀ ਦਾਦੀ ਨੂੰ? ਕਹਿੰਦਾ, ਮੈਂ ਮੋਟੀ ਦਾਦੀ ਨੂੰ।
ਕਿਉਂ?
ਮੈਂ ਕਿਹਾ, ਕਿਵੇਂ? ਕਹਿੰਦਾ, ਉਹਨੂੰ ਆਪਾਂ ਕੁੱਟਾਂਗੇ ਫੜ ਕੇ।
ਅੱਛਾ, ਫਿਰ ਆ ਜਾ ਫਿਰ।
ਕਹਿੰਦਾ, ਆਪਾਂ ਉਹਨੂੰ ਛੇੜਾਂਗੇ, ਉਹਨੂੰ ਡਰਾਵਾਂਗੇ ਫੜ ਕੇ।
ਇਹ ਤਾਂ ਹੋਈ ਨਾ ਹਟੇ ਮੁੰਡੇ ਦੇ, ਕਹਿੰਦੇ ਉਹਦੇ ਕਹਿੰਦੇ ਕੀ ਹੋ ਗਿਆ? ਕਹਿੰਦੇ ਅਰੇ ਕੀ ਹੋ, ਕਹਿੰਦਾ ਦਾਦੂ ਤੁਸੀਂ ਮੇਰੇ ਕਹਿੰਦੇ ਚਾਬੀ ਗੜੋਤੀ।
ਹੋਰ ਉਹ ਤਾਂ ਦੋ ਇੱਕ ਮੈਂ ਲਗਾਓ ਵੀ
ਉਹ ਖੋ ਗਈ।
ਮੂੰਹ ਤੇ ਗੁੜ ਗਈ ਚਾਬੀ।
ਉਹਨੇ ਉਹ ਇੱਥੇ ਕੰਨ ਤੇ ਵੱਜੀ ਸੀ ਨਾ ਉਹਦੇ ਚਾਬੀ ਉਹਦੀ ਬਾਈਕ ਦੀ।
ਅੱਛਾ।
ਆ ਗਿਆ ਭੱਜੀ।
ਪਤਾ ਨਹੀਂ ਕੀ ਵੱਜਿਆ ਸੀ ਉਹਦੇ, ਕਿਵੇਂ ਵੱਜੀ। ਉਹ ਡੈਡੀ ਨੇ ਉਹਦਾ ਕੰਨ ਮਰੋੜਿਆ ਸੀਗਾ ਉਹੀ ਮਜ਼ਾਕ 'ਚ। ਹੈਂ, ਉਹ ਚਾਬੀ ਹੋਈ ਵੱਜੀ ਹੋਣੀ ਹੈ।
ਅੱਛਾ,
ਹੋਰ
ਉਹਦਾ 1-2 ਮਿੰਟ ਉਹਨੇ ਸਾਹ ਹੀ ਨਹੀਂ ਮੋੜਿਆ।
ਆਏ
ਹੋਰ
ਅੱਡੇ 'ਚ ਵੀ ਗਾਂ ਲੰਘ ਗਿਆ ਉਹਦਾ ਬੋ ਆਵਾਜ਼ ਵੱਡੇ ਗਿਆ ਬਾਜਾ ਉਹਦਾ।
ਉਹਦਾ ਐਡਾ ਉੱਚੀ ਬੋਕ ਬੋਲ,
ਨਾ ਤਾਂ ਹੀ ਤਾਂ ਮਾਰਦੇ ਨੇ ਭਾਈ।
ਉਹਦਾ ਐਡਾ ਬਾਜਾ ਉਹਦਾ
ਐਡਾ ਬਾਜਾ ਉਹਦਾ ਤਾਂ ਐਡੇ ਅਸੀਂ ਉੱਥੇ ਉਹ ਬੱਸ ਸਟੈਂਡ ਗਲੀ ਦਾ ਤੋਂ ਅੱਗੇ ਤੱਕ ਚ ਟੱਪ ਗਏ, ਫੇਰ ਵੀ ਆਵਾਜ਼ ਆ ਰਹੀ ਸੀ ਉਹਦੀ ਰੋਂਦੇ ਦੀ। ਅਸੀਂ ਇੱਥੇ ਸੀ ਗਾਡਰ ਕੋਲ।
ਹੁਣ ਤਾਂ ਟ੍ਰੇਨਾਂ ਲੰਘਦੀਆਂ ਨੇ, ਟ੍ਰੇਨਾਂ ਚੱਲਦੀਆਂ ਨੇ।
ਜਦ ਹਾਂ, ਟ੍ਰੇਨ ਸੀਗੀ ਫਿਰ, ਟ੍ਰੇਨ ਹੀ ਲੰਘ ਰਹੀ ਸੀ।
ਹਾਂ, ਟ੍ਰੇਨ ਸੀ ਜਦੋਂ ਅਸੀਂ ਆ ਰਹੇ ਸੀਗੇ।
ਦੁਪਹਿਰੇ ਵੀ ਖੜੀ ਸੀ ਜਦ ਆਪਾਂ ਆਏ ਮਾਲ ਗੱਡੀ।
ਆਹੋ, ਚੱਲ ਪਿਆ ਟ੍ਰੇਨਾਂ ਐ ਤਾਂ।
ਦਹੀਂ ਵੀ ਲਿਆਂਦਾ ਆਂਦੇ।
ਲਿਆਂਦਾ।
ਹੂੰ।
ਦੁੱਧ ਵੀ ਲਿਆਉਣ ਵਾਲਾ ਸੀ।
ਦੁੱਧ ਨਹੀਂ ਲੈ ਕੇ ਆਂਦਾ।
ਦੁੱਧ ਤਾਂ ਉੱਧਰ ਲਿਆਉਣਾ।
ਦੁੱਧ ਕਿਹੜਾ ਕਿਹਾ ਵਾ ਤੁਸੀਂ?
ਕਿੱਥੇ ਕਿੱਥੇ ਲਿਆਏ ਨਹੀਂ?
ਓਹੋ।
ਗੋਇਲ ਜੋ।
ਨਾ, ਉਹ ਨਹੀਂ ਹੈਗਾ ਜਿਹੜਾ ਰਾਧਾ ਸੁਆਮੀ ਵਾਲੇ ਦੇ, ਹਾਂ।
ਰਾਧਾ ਸਵਾਮੀ ਵਾਲਿਆਂ ਦਾ।
ਦੁੱਧ ਤਾਂ ਇੱਧਰੋਂ ਲਿਆਉਣਗੇ ਮਾਸੀ ਦੀ ਦੁਕਾਨ ਕੋਲੋਂ, ਆ ਡੈਰੀ ਤੋਂ, ਮੋਦੀ
ਪਤਾ ਨੀ ਗਾ, ਉਹ ਰਾਧਾ ਸੁਆਮੀ ਵਾਲੇ ਦੇ ਲੈ ਕੇ ਆਂਦਾ ਸੀਗਾ ਦੁੱਧ ਤਾਂ।
ਮੋਦੀ ਮਿਲ ਕੋਲੋਂ।
ਕਾ ਹੁਆ ਜੀ ਮੇਰੇ ਪੁੱਤ ਨੂੰ?
ਉਹ ਕਿਉਂ ਰੋਂਦਾ ਸੀ? ਕੀ ਹੋ ਗਿਆ ਸੀ?
ਕੀ ਹੋਇਆ ਪਹਿਲਾਂ ਦੱਸ।
ਦੇਖਾ।
ਚਾਬੀ ਕਹਿੰਦਾ, ਚਾਬੀ ਗਲੋ ਦੇ ਦਾਦੂ ਨੂੰ, ਕਹਿੰਦਾ ਚਾਬੀ, ਇਹ ਚਾਬੀ ਨਾ ਗਲੋਈ ਹੋਣੀ ਉਹਨਾਂ ਨੇ।
ਕਾਹਨੂੰ ਇਹਦੇ ਹੱਥ 'ਚ ਦੀ ਨਾ, ਇਹ ਤਾਂ ਫੜਾਉਣ ਲੱਗੇ ਸੀਗੇ।
ਕਿੱਥੇ ਲੱਗੀ ਸੀ? ਕਿੱਥੇ ਆ? ਦੱਸਦਾ ਤੇਰੀਆਂ ਗੱਲਾਂ।
ਕਾਹਨੂੰ ਚਾਬੀ ਦੀ ਮੈਂ ਗੁੱਚ ਚੱਕਿਆ ਸੀਗਾ, ਉਹ ਚਾਬੀ ਦੇ ਉਹਨੇ ਚੁੱਪ ਗਈ।
ਉਹ ਲਿਆਇਆ ਸੀ। ਇਹ ਸਿੱਧੀ ਡੱਬੂ ਚ ਕੱਢ
ਆਹ ਟੋਪੀ ਦੁਕਾਨ ਤੇ ਪਈ ਦੀ ਹੈ। ਮੈਂ ਕਿਹਾ ਨੀਲੀ ਟੋਪੀ ਘਰੇ ਤਾਂ ਮੈਂ ਕਿਹਾ ਹੈ ਨਹੀਂ ਗੀ।
ਜਾਂ ਦੁੱਧ ਕੱਢ ਲਾ ਦੇ।
ਕੱਢ ਦੇ ਚੌਲ, ਕਿੱਥੇ ਚੌਲ ਦਾ ਇਹ ਪਾਣੀ ਲੜੋ।
ਉਹਦਾ ਛੱਲਾ ਹੋਊਗਾ ਚਾਬੀ 'ਚ, ਮੈਂ ਕਹਿੰਦੀ ਉਹ ਗੁੜ ਗਿਆ ਇਹਦੇ।
ਉਹ ਨਹੀਂ, ਚਾਬੀ ਆ ਖੜੀ ਸੀ ਨਾ, ਕੰਨ ਤੇ ਉਰੇ ਲੱਗੀ ਇੱਥੇ, ਗੱਲ ਇੱਥੇ ਲੱਗੀ ਕੰਨ।
ਕਹਿੰਦਾ ਦਾਦੀ ਨੇ ਕੰਨ ਦਿੱਤਾ। ਉਹ ਜਿਹੜੇ ਖਾਦੇ ਸੀ।
ਕਿੱਥੇ ਜਾ ਰਹੇ ਹੋ? ਕਿੱਥੇ?
ਲੈ ਲੈਣ ਪਟਿਆਲੇ ਤੋਂ।
ਪਟਿਆਲੇ ਤੋਂ ਜਾਓ।
ਆਈਏ ਚੱਲੀਏ।
ਚਲੋ।
ਚਲੋ।
ਮੈਨੂੰ ਪਤਾ ਨਹੀਂ ਕਿਹੜਾ ਦੀਆ, ਲੈ ਜਾਓ।
ਆਏ ਮੈਨੂੰ ਤਾਂ ਆਪ ਨੀ ਪਤਾ।
ਉਹ 10 ਰੁਪਏ ਨੇ ਵੱਧ ਤੋਂ 200 ਲੱਗ ਜੋ, ਬੜਾ ਕੋਈ ਫਰਕ ਨਹੀਂ ਪੈਂਦਾ ਹੈਗਾ। 200 200 400 ਲੱਗ ਕੁਛ ਹੁੰਦਾ ਹੈਗਾ। 10 ਰੁਪਏ ਦਾ ਆਜੂ।
10 ਰੁਪਏ ਦਾ ਆ ਜਾਊਗਾ, 400 ਰੁਪਇਆ ਫੂਕ ਕੇ ਜਾਓਗੇ 10 ਰੁਪਏ ਪਿੱਛੇ।
10 ਰੁਪਏ ਲੈਤਾ ਨਾਲ ਪਤਾ ਲੱਗ ਵੀ ਕਿਹੜਾ ਦੀ ਉਹ।
ਚਿੱਟਾ ਸੀ, ਚਿੱਟਾ।
ਉਹ ਲਸਣ ਵਾਲਾ ਸੀਗਾ।
ਏਕਮ, ਕੀ ਲੈ ਕੇ ਆਇਆ?
ਤੂੰ ਉਰੇ ਕੀ ਹੋ ਗਿਆ? ਹੋ ਜਾ।
ਉਰੇ ਆ, ਮੇਰੇ ਕੋਲ ਉਰੇ ਆ।
ਅਸੀਂ ਏਕਮ ਵਾਸਤੇ ਚੌਲ ਖਰੀਦੀ।
ਲੈ ਕੇ ਆਇਆ? ਹਾਂ।
ਮੈਨੂੰ ਕੀ ਪਤਾ।
ਡੈਡੀ ਕਹਿੰਦੇ ਦਹੀਂ 'ਚ ਰਾਇਤੇ ਵਾਂਗੂ ਬਣਾ ਲਓ ਉਬਾਲ ਕੇ ਕੱਦੂ।
ਮੈਂ ਕਦੇ ਦਹੀਂ ਨਹੀਂ ਖਾਣਾ ਹੈਗਾ ਕੱਦੂ ਵਾਲਾ।
ਬਸ ਫਿਰ ਤੈਨੂੰ ਪੁੱਛਿਆ।
ਏਕਮ ਨੂੰ ਦਿਖਾਓ ਅੰਮਾ, ਦਈਓ ਦਈਓ ਕੱਦੂ ਮੈਨੂੰ।
ਨਾ ਕਿ ਆਹ ਕੀ ਹੈ ਮਨਵੀਰ?
ਏਕਮ, ਆ ਕੀ ਹੈ?
ਕੱਦੂ ਆ।
ਕੱਦੂ।
ਓਏ ਏਕਮ, ਆ ਕੀ ਹੈ?
ਕੱਦੂ।
ਖਾਣਾ?
ਆਪਾਂ ਟੇਪ ਪਈ ਘਰੇ।
ਓਏ, ਖਾਣਾ ਤੂੰ ਆਹ?
ਹਾਂ।
ਆ ਕੀ ਕਰੀ ਜਾਂਦਾ?
ਆ ਡਾਕਟਰ ਬਣੀ, ਡਾਕਟਰ ਬਣ ਜਾ। ਬੀਬੀ ਨੂੰ ਦੇਖ ਲੈ।
ਬੀਬੀ ਨੂੰ ਦੇਖ ਲੈ, ਬੀਬੀ ਬਿਮਾਰ ਹੋ ਰਹੀ ਹੈ ਨਾ, ਬੀਬੀ ਨੂੰ ਦੇਖ ਲੈ। ਕੀ ਕਰ ਰਹੇ ਹੋ ਅੰਮਾ?
ਚੌਲਾਂ ਨੂੰ ਤੜਕਾ ਲਾਉਣ ਲੱਗੀ, ਸਬਜ਼ੀਆਂ ਪਾ ਕੇ ਚੌਲ ਬਣਾਉਣ ਲੱਗਿਆ ਹੁਣ।
ਅੱਛਾ।
ਗਾਜਰ, ਗੋਭੀ, ਮਟਰ, ਆਲੂ।
ਟਾਈਮ ਕਿੰਨਾ ਹੋ ਗਿਆ?
ਦੇਖਿਆ ਨਹੀਂ ਪਰ।
8 ਵੱਜ ਗਏ। ਇਸ ਟਾਈਮ ਲੋਕਾਂ ਦਾ ਆਪਣਾ ਖਾ ਪੀ ਕੇ ਬੈਠ ਜਾਂਦੇ ਨੇ, ਆਪਾਂ ਇਸ ਟਾਈਮ ਲੱਗਦੇ ਆ ਸਬਜ਼ੀ ਸੁਬਜ਼ੀ ਬਣਾਉਣ।
ਆਪਣਾ ਟਾਈਮ ਹੀ ਇਹੀ ਹੁੰਦਾ ਨਾ, ਬੜੇ ਲੇਟ ਖਾਂਦੇ ਆ। ਤਾਂ ਕਰਕੇ।
ਆਪਣੇ ਤਾਂ 10, 11 ਵੀ ਵੱਜ ਜਾਂਦੇ ਨੇ। ਕਈ ਵਾਰ 9 ਵਜੇ ਸਬਜ਼ੀ ਬਣਾਉਣ ਲੱਗਦੇ ਆ।
ਰਾਤੀ।
ਰਾਤ 8:30 ਸਬਜ਼ੀ ਬਣੀ ਹੈ, 8:30, 9 ਵਜੇ ਤੱਕ।
9:30 ਸਬਜ਼ੀ ਬਣੀ ਸੀ।
9:30 ਵਜੇ ਆਪਾਂ ਲੱਗੇ ਆ ਰੋਟੀ ਬਣਾਉਣ।
ਤਕਰੀਬਨ ਰੋਜ਼ ਹੀ ਇਹੀ ਟਾਈਮ ਹੁੰਦਾ ਆਪਣਾ ਤਾਂ ਸਬਜ਼ੀ ਸੁਬਜ਼ੀ ਬਣਾਉਣ ਦਾ। ਲੇਟ ਆਉਂਦੀ।
ਨਹੀਂ ਤਾਂ ਹੋਰ ਲੋਕ ਦੇਖਦੇ ਆ ਆਪਾਂ ਜਦੋਂ ਬਾਹਰ ਜਾਂਦੇ ਨੇ, ਬਾਹਰ ਆਪਾਂ ਜਦੋਂ ਮਾੜਾ ਦੇਖਦੇ ਆ ਤਾਂ ਸੈਰ ਕਰਨ ਲਈ ਚਲੇ ਜਾਂਦੇ ਨੇ ਲੋਕ।
ਏਦਾਂ ਹੀ ਰੱਖ ਲੈ ਸਬਜ਼ੀ ਬਸ ਇੰਨੀ ਕੁ ਕੱਚੀ।
ਉਹ ਤਾਂ ਫਿਰ ਅੰਮੀ ਜਦੋਂ ਆਪਾਂ ਪਾਣੀ ਪਾਵਾਂਗੇ।
ਨਹੀਂ।
ਹਾਂ।
ਉਂਝ ਗੱਲ ਕਰ ਰਹੇ ਆ ਵੀ ਏਦਾਂ ਹੀ ਖਾ ਲੈ ਇੰਨੀ ਕੁ, ਇਸ ਤਰ੍ਹਾਂ ਹੀ ਹਲਕੀ ਜਿਹੀ।
ਅੱਛਾ।
ਜ਼ਿਆਦਾ ਘੋਲੇ ਨਾ ਸਬਜ਼ੀ।
ਹਾਂ, ਉਹ ਤਾਂ ਹੈ।
ਖੜਵੀਆਂ ਖੜਵੀਆਂ ਹੀ ਸਬਜ਼ੀ, ਜਿਵੇਂ ਸਲਾਦ ਦੀ ਤਰ੍ਹਾਂ ਖਾਂਦੇ ਨੇ। ਉਹ ਚੀਜ਼ ਹੈ।
ਹਾਂਜੀ, ਵੈਸੇ ਇਹ ਵਾਲੀ ਵੀਡੀਓ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਸ਼ੇਅਰ ਕੀਤੀ ਹੋਈ ਹੈ ਵੀ ਅਸੀਂ ਇਹ ਵਾਲੀ, ਉਹਦੇ ਵਿੱਚ ਅਸੀਂ ਕਿਹਾ ਹੋਇਆ ਵੀ ਵੈਜ ਪੁਲਾਓ।
ਇੱਕ ਵਾਰ ਪਹਿਲਾਂ ਵੀ ਬਣਾਏ ਸੀਗੇ ਐਵੇਂ ਦੇ ਚਾਵਲ ਸਬਜ਼ੀਆਂ ਵਿੱਚ ਪਾ ਕੇ, ਉਦੋਂ ਮੈਂ ਬਣਾਏ ਸੀ, ਅੱਜ ਮੰਮੀ ਬਣਾ ਰਹੇ ਆ। ਭਾਬੀ ਨੇ ਪਹਿਲਾਂ ਭਿਉਂ ਕੇ ਰੱਖਤੇ ਨਾ ਚਾਵਲ।
ਹੋਰ ਚਾਵਲ ਪਹਿਲਾਂ ਭਿਉਂਗੀ। ਮੈਨੂੰ ਪੁੱਛਿਆ ਨਹੀਂ ਹੈਗਾ ਵੀ ਮੰਮੀ ਇਹਨੂੰ ਭਿਉਵਾਂ ਜਾਂ ਨਾ ਭਿਉਵਾਂ ਹਜੇ। ਮੈਂ ਆਪਣੀ ਜਿਹੜੀ ਚੀਜ਼ ਆਪਦੇ ਹਿਸਾਬ ਨਾਲ ਕਰਦਾ, ਉਹ ਆਪਦੇ ਆਪ ਆਪ ਹਿਸਾਬ ਹੁੰਦਾ।
ਪਹਿਲਾਂ ਹੀ ਭਿਉਂਤਾ। ਥੋੜੇ ਘੁਲ ਨਾ ਜਾਣ ਹੁਣ।
ਹੋਰ ਫਿਰ ਮੇਰੇ ਗਾਲਾਂ ਪੈਣਗੀਆਂ।
ਹਾਂਜੀ, ਹੁਣ ਸਾਡੇ ਚਾਵਲ ਬਣ ਚੁੱਕੇ ਨੇ ਤੇ ਇੱਥੇ ਸਾਡਾ ਹੁਣ ਵਲੋਗ ਖਤਮ ਹੁੰਦਾ ਹੈ ਤੇ ਹੁਣ ਕੱਲ੍ਹ ਨੂੰ ਮਿਲਦੇ ਆ ਇੱਕ ਨਵੇਂ ਵਲੋਗ ਨਾਲ। ਜੇ ਤੁਹਾਨੂੰ ਇਹ ਸਾਡਾ ਵਲੋਗ ਵਧੀਆ ਲੱਗਿਆ ਤਾਂ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਨਾਲ subscribe ਵੀ ਜ਼ਰੂਰ ਕਰਿਓ।